ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਹੈ ਤੁਹਾਡਾ ਜੀ। ਆਸ ਕਰਦੇ ਹਾਂ ਜੋ ਵੀ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਤੁਹਾਡੇ ਅਗਾੜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਨਾ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਪੂਰਾ ਫਾਇਦਾ ਜੇ। ਅੱਜ ਦੀ ਵੀਰ ਪਿੰਡ ਭੂਰਾ ਕਰੀਮਪੁਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਇਹਨੂੰ ਪੱਟੀ। ਬਾਈ ਕੁਲਦੀਪ ਦੇ ਘਰ ਪਹੁੰਚ ਚੁੱਕੇ ਆ ਤੇ ਭੂਰਾ ਆਸਲ ਭੂਰੇ ਮੇਨ ਗੱਲ ਕਹਿ ਦਿੰਦੇ, ਜਿਵੇਂ ਕਿ ਆਸਲ ਭੂਰੇ ਨਾਲ ਹੀ ਲੱਗਦੇ ਨੇ ਆਸਲ ਉਤਾੜ, ਅਮਰਕੋਟ ਖੇਮਕਰਨ ਬਾਰਡਰ। ਚਾਰ ਐਨੀਮਲ ਫੈਲੋ ਵੀਰ ਦੇ ਘਰ ਹੋਲਸੇਲ ਨੇ। ਵਧੇਰੇ ਜਾਣਕਾਰੀ ਵੀਰ ਤੋਂ ਲੈ ਕੇ ਸਾਂਝੀ ਕਰਦੇ ਹਾਂ। ਤੁਹਾਨੂੰ ਰਿਕੁਐਸਟ ਬੇਨਤੀ ਕਰਦੇ ਹਾਂ, ਜਰੂਰ ਆਪਣੀ ਇੱਕ ਟਾਈਮ ਦੋ ਟਾਈਮ ਨਰਕ ਪਰਖ ਕਰਿਓ। ਫਰਜ਼ ਆ ਪੈਸੇ ਲਾਉਣੇ ਆ, ਸਾਡਾ ਕੰਮ ਹੈ ਵੀਡੀਓ ਬਣਾਉਣਾ। ਠੀਕ ਹੈ ਜੀ, ਆਓ ਲਈਏ ਵਧੇਰੇ ਜਾਣਕਾਰੀ ਵੀਰ ਤੋਂ ਤੇ ਕਰੀਏ ਸਾਂਝੀ ਡਿਟੇਲ ਤੁਹਾਡੇ ਨਾਲ। ਆਜੋ ਵੀਰ ਜੀ। ਬਾਈ ਕੁਲਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਮਹਾਰਾਜ?
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ।
ਠੀਕ ਹੈ ਜੀ, ਤੇ ਨਾਮ ਐਡਰੈਸ ਭੈਣ ਭਰਾਵਾਂ ਨੂੰ ਨੋਟ ਕਰਾਈਏ।
ਨਾਮ ਵੀਰ ਜੀ ਕੁਲਦੀਪ ਸਿੰਘ।
ਹਾਂਜੀ।
ਪਿੰਡ ਭੂਰਾ ਕਰੀਮਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜੀ। ਠੀਕ ਹੈ ਜੀ।
ਮੋਬਾਈਲ ਨੰਬਰ ਨੰਬਰ ਨੱਬੇ ਛੇ ਤਰੇਹਠ ਅਠਤਾਲੀ ਹਜ਼ਾਰ, ਨੱਬੇ ਛੇ ਤਰੇਹਠ ਅਠਤਾਲੀ ਹਜ਼ਾਰ।
ਹਾਂਜੀ। ਠੀਕ ਠੀਕ ਹੈ ਜੀ, ਤੇ ਨਾਮ ਕੁਲਦੀਪ ਸਿੰਘ।
ਹਾਂਜੀ।
ਵਪਾਰ ਦਾ ਕਾਰੋਬਾਰ ਹੈ?
ਹਾਂਜੀ ਵੀਰ ਜੀ।
ਠੀਕ ਹੈ ਜੀ। ਪਿੰਡ ਆਪਣਾ ਤੇ ਬਾਰਡਰ ਤੇ ਰਹਿ ਗਿਆ ਤੇ ਖੇਮਕਰਨ, ਜਿਵੇਂ ਆਸਲ ਭੂਰੇ ਕਹਿ ਦਿੰਦੇ ਆ।
ਹਾਂਜੀ, ਆਸਲ ਭੂਰੇ ਜੀ, ਨਜ਼ਦੀਕ ਖੇਮਕਰਨ।
ਹਾਂ, ਠੀਕ ਹੈ ਜੀ। ਤੇ ਚਾਰ ਐਨੀਮਲ ਮੱਝਾਂ ਸੂਈਆਂ ਤਾਜ਼ੀਆਂ ਸਾਰੀਆਂ ਨਾ?
ਹਾਂਜੀ ਸੰਧੂ ਸਾਹਿਬ।
ਠੀਕ ਹੈ ਜੀ। ਪਹਿਲੇ ਨੰਬਰ ਤੋਂ ਇੱਥੋਂ ਹੀ ਸ਼ੁਰੂ ਕਰ ਲਈਏ?
ਹਾਂਜੀ, ਇੱਥੋਂ ਕਰ ਲਓ ਸੰਧੂ ਸਾਹਿਬ।
ਠੀਕ ਹੈ। ਕਿੰਨਵਾਂ ਸੂਆ ਵੀਰ ਜੀ ਇਹ?
ਇਹ ਸੰਧੂ ਸਾਹਿਬ ਤੀਜਾ ਸੂਆ ਮੱਝ ਸੂਈ ਹੈ ਜੀ।
ਲਓ ਭਾਈ ਸੱਜਣੋ, ਤੀਜਾ ਸੂਆ ਮੈਂਹ ਤੇ ਸਿੰਗ ਸੁੰਗ ਦੀ ਬਣਤਰ ਦੇਖ ਸਕਦੇ ਜੀ। ਬਿੱਲੀ ਮਣਕੀ ਦੀ ਅੱਖ ਆ ਤੇ ਜਿਵੇਂ ਕਹਿ ਦਿੰਦੇ ਆ ਇੱਕ ਮੁੰਦਰੀ ਆ ਕੋਈ ਡੱਬੀ 'ਚ ਪਾ ਕੇ ਰੱਖਣ ਵਾਲੀ ਆ। ਬੈਕ ਸਾਈਡ ਤੋਂ ਜਿਹੜੀ ਥਣ ਦੀ ਬਣਤਰ ਆ ਨਾ, ਬਹੁਤ ਖੂਬਸੂਰਤ ਲੱਗੀ ਆ। ਇੱਕੋ ਜਿਹਾ ਚੱਡਾ ਹੈ ਤੇ ਬਿੰਦੀਆਂ ਵਾਲਾ, ਬਿੰਦੀਆਂ ਵੀ ਦੀਂਹਦੀਆਂ ਦੇਖ ਲਓ, ਬਹੁਤ ਸੋਹਣੀ ਜਿੰਨੀ ਵੀ ਹੈਗੀ ਆ। ਇਹਦੇ ਮਗਰ ਕੱਟਾ ਆ ਗਿਆ ਜੀ ਨੀਲੀ ਰਾਵੀ ਦਾ। ਠੀਕ ਆ, ਕੱਟਾ ਚੰਗੇ ਸੀਮਨ ਦਾ ਲੱਗਦਾ ਤੇ ਇਹ ਬੱਚਾ ਜੀ। ਤੇ ਮੱਝ ਦੇ ਦਰਸ਼ਨ ਤੁਹਾਨੂੰ ਖੋਲ ਕੇ ਕਰਾਉਂਦੇ ਆ। ਲਓ ਜੀ ਖੋਲੋ।
ਇਹਦਾ ਦੁੱਧ ਹਾਜ਼ਰ ਕਿੰਨਾ ਹੋਵੇ ਵੀਰ ਜੀ?
ਇਹ ਸੰਧੂ ਸਾਹਿਬ ਗਿਆਰਾਂ ਲੀਟਰ ਦੁੱਧ, ਪਰ ਆਪਾਂ ਦਸ ਚਵਾਵਾਂਗੇ ਜੀ।
ਗਿਆਰਾਂ ਕਿਲੋ ਦੁੱਧ ਕਹਿੰਦਾ ਵੀਰ ਤੇ ਦਸ ਕਿਲੋ ਕਹਿੰਦਾ ਚਵਾਵਾਂਗੇ ਤਸੱਲੀ ਨਾਲ, ਜਿਹੜਾ ਮਰਜ਼ੀ ਵੀਰ ਆ ਕੇ ਚੋ ਕੇ ਲੈ ਕੇ ਜਾਵੇ। ਠੀਕ ਹੈ ਜੀ। ਤੇ ਤੋਰਾ ਤਾਰਾ ਚੰਗਾ ਭਲਵਾਨਾਂ ਆਕੂ। ਲਿਓ ਜੀ, ਫੇਸ ਕੁਆਲਿਟੀ ਬੜੀ ਸੋਹਣੀ ਲੱਗੀ ਕਰਮ ਵਾਲੀ ਨੂੰ। ਲਓ ਜੀ, ਲੈ ਜਾਓ ਉੱਥੇ। ਪੇਟ ਪੂੜਾ ਵੀ ਚੰਗਾ। ਤੇ ਫਿਰ ਰਹਿ ਗਈ ਮੁੱਲ ਦੀ ਗੱਲ, ਇਹਦੀ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, ਮੁੱਲ ਇਹਦਾ ਤਿਰਾਸੀ ਹਜ਼ਾਰ ਰੁਪਈਆ ਜੀ।
ਹਾਂਜੀ,
ਇਕਿਆਸੀ ਹਜ਼ਾਰ ਦੀ ਆਪਾਂ ਇਹ ਮੱਝ ਦੇ ਦਾਂਗੇ ਜੀ।
ਇਕਿਆਸੀ ਦੀ?
ਹਾਂਜੀ,
ਪੂਰੇ ਅੱਸੀ ਦੀ ਕਰ ਦਈਏ?
ਕਰ ਦੋ ਸੰਧੂ ਸਾਹਿਬ ਪੂਰੇ ਅੱਸੀ ਦੀ।
ਅੱਛਾ ਜੀ, ਪੂਰੇ ਅੱਸੀ ਦੀ।
ਹਾਂਜੀ।
ਠੀਕ ਆ। ਦੂਜੇ ਨੰਬਰ ਤੇ ਕਿੰਨਵਾਂ ਸੂਆ ਆ ਗਈ ਆ?
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਆ ਜੀ।
ਅੱਛਾ ਜੀ, ਦੂਜੇ ਸੂਏ ਝੋਟੀ ਸੂਈ ਤੇ ਇਹਦੇ ਮਗਰ ਕੱਟੀ ਦੀ ਕੱਟਾ ਕਾਲਾ, ਉਹ ਕਾਲੀ ਆ ਸੱਜਣੋ, ਇਹਦੀ ਕਾਲੀ ਕੱਟੀ ਆ।
ਹਾਂਜੀ। ਇਹਦੇ ਮਗਰ ਸੰਧੂ ਸਾਹਿਬ ਕੱਟੀ ਆ ਜੀ ਵਿਚਲੀ ਕਾਲੀ।
ਅੰਦਾਜ਼ਾ ਲਾ ਲਿਓ ਕਿੰਨੇ ਕੁ ਦਿਨਾਂ ਦੀ ਕੱਟੀ ਹੋਊਗੀ। ਤੇ ਕੱਟੀ ਵੀ ਚੰਗੀ ਨਸਲ ਕੁਆਲਿਟੀ ਮੋਹਰਾ ਦੇ ਵਿੱਚ ਆਉਂਦੀ ਆ, ਪਲੀ ਪਲੋਸੀ ਆ। ਲਓ ਜੀ, ਇਹਨੂੰ ਖੋਲੀਏ। ਤੇ ਕੌਡੀਆਂ ਵਾਲਾ ਸਿੰਗ ਇਹਦਾ ਵੇਖੋ, ਬਿੰਦੀਆਂ ਵਾਲਾ। ਠੀਕ ਹੈ ਜੀ, ਸਿੰਗ ਸੁੰਗ ਬਹੁਤ ਸੋਹਣਾ ਲੱਗਾ, ਪਿੱਠ ਪੁੜੇ ਦੀ ਚੰਗੀ ਆ। ਥਣ ਹਵਾਨੇ ਦੀ ਬਣਤਰ ਦੇਖ ਲਓ। ਲਓ ਜੀ, ਲਿਓ ਜੀ, ਮੋੜ ਲਿਓ। ਲਓ ਜੀ, ਥਣ ਬਹੁਤ ਸੋਹਣਾ ਲੱਗਾ ਕੰਮ ਦਾ। ਗਾੜ ਗੂੜ ਇਹਦੀ ਫਿਰ ਬਾਹਲੀ ਚੰਗੀ ਆ।
ਸੰਧੂ ਸਾਹਿਬ, ਗਾੜ ਦੋ ਤੋਂ ਉੱਪਰ ਹੈ ਜੀ ਇਹਦੀ।
ਦੋ ਕਿਲੋ ਦੀ ਸੱਜਣੋ ਗਾੜ ਆ, ਜਿੰਦੀ ਗਾੜ ਆ ਉਹਦੀ ਪਛਾੜ ਆ। ਠੀਕ ਆ ਜੀ, ਦੁੱਧ ਦੇਣਾ ਗਾੜ ਨੇ ਤੇ ਨਾਲ ਹੀ ਪਛਾੜ ਨੇ।
ਬਿਲਕੁਲ ਸੰਧੂ ਸਾਹਿਬ। ਹਾਂਜੀ।
ਠੀਕ ਆ, ਇਹ ਮਾਝੇ ਏਰੀਏ ਦੀ ਸਾਡੀ ਬੋਲੀ ਆ ਤੇ ਸਮਝ ਲਿਓ ਮੇਰੇ ਵੀਰ, ਸਾਰੇ ਸੂਝਵਾਨ ਨੇ। ਬਾਕੀ ਸੋਹਣੀ ਆ, ਦੋ ਕਿਲੋ ਦੀ ਜਿਹੜੀ ਗਾੜ ਇਹਦੀ ਆਉਂਦੀ। ਤੇ ਦੁੱਧ ਰੈਡੀ ਬਾਈ ਜੀ ਕਿੰਨਾ ਹੋਊਗਾ?
ਦੁੱਧ ਸੰਧੂ ਸਾਹਿਬ ਪੰਦਰਾਂ ਲੀਟਰ ਉੱਪਰ, ਆਪਾਂ ਚੌਦਾਂ ਚਵਾਵਾਂਗੇ ਗਰੰਟੀ ਤੇ।
ਠੀਕ ਆ, ਪੰਦਰਾਂ ਕਿਲੋ ਇਹਦੇ ਝੋਟੀ ਥੱਲੇ ਦੁੱਧ ਬੜੇ ਆਰਾਮਦਾਰੀ ਨਾਲ ਹੋਊ ਤੇ ਚੌਦਾਂ ਕਿਲੋ ਆਪਾਂ ਚਵਾ ਕੇ ਤਸੱਲੀ ਨਾਲ ਦਵਾਂਗੇ।
ਬਿਲਕੁਲ ਜੀ, ਗਰੰਟੀ ਦੇ ਆਨਲਾਈਨ ਮੱਝ ਭੇਜਾਂਗੇ ਜੀ ਝੋਟੀ।
ਠੀਕ ਆ ਕਿ ਚੌਦਾਂ ਕਿਲੋ ਦੁੱਧ ਹੋਊ, ਰੱਖ ਲੈ, ਨਹੀਂ ਤੇ ਭੂਰਿਆਂ ਦੇ ਵਿੱਚ ਫੇਰ ਮੱਝ ਨੂੰ ਘੱਲ ਦੇ।
ਬਿਲਕੁਲ ਸੰਧੂ ਸਾਹਿਬ।
ਲਓ ਜੀ, ਤੇ ਚਵਾਈ ਸੋਹਣੀ, ਓਕੇ।
ਸੋ ਬਿਲਕੁਲ ਜੀ, ਪੋਲੀ ਰੂ ਵਰਗੀ।
ਠੀਕ ਹੈ।
ਹਾਂ
ਲਓ ਭਾਈ ਸੱਜਣੋ, ਪੇਟ ਪੁੜੇ ਦੇ ਕਰ ਲਓ ਸਾਰੇ ਦੇ ਦਰਸ਼ਨ। ਬਾਕੀ ਮੈਂਹ ਚੰਗੀ ਆ ਬੋਡੀ ਬੰਤਰ ਦੀ ਵੀ ਤੇ ਬਾਈ ਜੀ ਜਾਇਜ਼।
ਹਾਂਜੀ।
ਬਾਹਰ ਚੌਦਾਂ ਕਿਲੋ ਵਾਲੀ ਜਿਹੜੀ ਆ ਨਾ, ਲੱਖ ਦੀ ਗੱਲ ਕਰਦਾ ਜੀ, ਲੱਖ ਤੋਂ ਉੱਪਰ ਹੀ ਜਾਂਦੀ ਆ।
ਪਰ ਮੈਂ ਇੰਨੇ ਦੀ ਝੋਟੀ ਦਊਂ ਬਾਹਰੋਂ, ਇੰਨੇ ਦੀ ਮੈਂ ਭਾਅ ਚ ਲਈ ਆ, ਭਾਅ ਚ ਹੀ ਦਊਂਗਾ ਜੀ।
ਨਹੀਂ ਜਾਇਜ਼ ਆ, ਪਹਿਲੀ ਵੀਡੀਓ ਆ, ਪਹਿਲੀ ਵੀਡੀਓ ਦੇ ਵਿੱਚ ਹੀ ਤਾਂ
ਹਾਂਜੀ, ਮੈਨੂੰ ਪਤਾ ਸੰਧੂ ਸਾਹਿਬ ਲੱਖ ਤੋਂ ਪਾਰ ਆ ਜੀ।
ਹਾਂ।
ਨਹੀਂ, ਜਾਇਜ਼ ਆ ਰੇਟ ਕੀਤਾ, ਜਾਇਜ਼ ਆ।
ਪਰ ਇਹ ਦੁੱਧ ਚਵਾਉਣਾ ਸੰਧੂ ਸਾਹਿਬ ਮੈਂ, ਇਹ ਨਹੀਂ ਕਹਿਤਾ ਤੇ ਨਹੀਂ ਇੰਨਾ ਚਵਾਉਣਾ ਹੀ ਨਹੀਂ, ਬਾਰਾਂ ਚਵਾਉਂ ਗਿਆਰਾਂ, ਉਹ ਕੰਮ ਨਹੀਂ ਮੇਰੇ ਕੋਲ।
ਠੀਕ ਆ। ਕਿ ਜਿੰਨਾ ਕਹਿਤਾ ਉਹ ਕਹਿਤਾ।
ਚਵਾਉਣਾ ਏ ਕਹਿ ਚਵਾਉਣਾ ਸੰਧੂ ਸਾਹਿਬ।
ਚਾਂਜਲ ਕਰਦੇ ਤੁਸੀਂ ਦੇਖ, ਬਹੁਤ ਵਧੀਆ ਗੱਲ ਆ।
ਹਾਂਜੀ, ਚਵਾਉਣਾ ਏ,
ਹਾਂ, ਨਹੀਂ ਠੀਕ ਹੈ ਗੱਲ ਤੁਹਾਡੀ, ਓਕੇ। ਔਰ ਰਿਪੋਰਟਾਂ ਫਿਰ ਤੁਹਾਡੀਆਂ ਤੇ ਕਹਿ ਕੇ ਤੇ ਮਗਰੋਂ ਆਖਣਾ ਇੰਨਾ ਉਨਾ ਆ ਗਿਆ, ਉਹ ਫਿਰ ਗੱਲਾਂ ਮਜ਼ਾ ਨਹੀਂ ਆਉਂਦਾ, ਉਹ ਮਜ਼ਾ ਨਹੀਂ ਆਉਂਦਾ ਨਾ।
ਉਹ ਕੰਮ ਨਹੀਂ ਸੰਧੂ ਸਾਹਿਬ ਹੈਗਾ ਮੇਰੇ ਨਾ ਜੀ ਨਾ।
ਇਹ ਕਿੰਨਵਾਂ ਸੂਆ ਆ ਗਏ ਬਾਈ ਜੀ?
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ।
ਸਿੰਗ ਸੁੰਗ ਬੜਾ ਸੋਹਣਾ ਨਾ, ਕਮਾਲ ਦਾ ਲੱਗਾ। ਬਾਕੀ ਕੱਦ ਵਜਨ ਵੀ ਬੜਾ ਵੱਡਾ, ਲਾਗੇ ਖਲੋ ਹੋ ਤੁਸੀਂ। ਲਓ ਭਾਈ ਸੱਜਣੋ, ਆ ਧੌਣ ਹੀ ਮਾੜੀ ਜੀ ਬਾਈ ਦੀ ਦੀਂਦੀ ਜੀ, ਲਾਗੇ ਕੱਦ ਵਜਨ ਦੀ ਚੰਗੀ ਜੀ। ਤੇ ਬਾਕੀ ਥਣ ਥੁਣ ਦੀ ਬਣਤਰ ਬੜੀ ਸੋਹਣੀ, ਨੋਕ ਵਾਲਾ ਥਣ ਲੱਗਾ ਜੀ। ਖੋਲ ਕੇ ਤੋਰਾ ਚੈੱਕ ਕਰਾਈਏ, ਲੇਵਾ ਦੇ ਕਸਮਾ ਆ। ਬਾਕੀ ਦੁੱਧ ਕਿੰਨਾ ਆਊ ਇਹਦੇ ਝੋਟੀ ਥੱਲੇ?
ਦੁੱਧ ਸੰਧੂ ਸਾਹਿਬ ਜੇ ਆਪਾਂ ਦੱਸਿਆ ਤੇ ਹੋ ਸਕਦਾ ਭੈਣ ਭਰਾ ਆਖਣ ਵੀ ਇਹ ਝੂਠ ਮਾਰਦਾ ਕੁਲਦੀਪ।
ਝੂਠ ਹੀ ਮਾਰਨ ਵਾਲੀ ਗੱਲ ਹੋਊਗੀ। ਅੱਛਾ,
ਹਾਂਜੀ, ਦੁੱਧ ਸੰਧੂ ਸਾਹਿਬ ਸਤਾਰਾਂ ਕਿਲੋ ਆ।
ਸਤਾਰਾਂ ਕਿਲੋ, ਠੀਕ ਆ।
ਹਾਂਜੀ, ਪਰ ਆਪਾਂ ਸੋਲਾਂ ਦੇ ਗਰੰਟੀ ਦਵਾਂਗੇ ਝੋਟੀ ਦੀ।
ਐਨੂੰ ਲੈ ਆਓ ਜੀ, ਐਨੂੰ ਲੰਮੇ ਲੈ ਜਾਓ। ਅੱਛਾ, ਸੋਲਾਂ ਕਿਲੋ ਦੀ ਗਰੰਟੀ ਦੇ ਦਾਂਗੇ ਤੇ ਦੁੱਧ ਸਤਾਰਾਂ ਕਿਲੋ ਹੋਊਗਾ ਹਨਾ।
ਹਾਂਜੀ, ਹਾਂ ਹਾਂ, ਗਰੰਟੀ ਸਤਾਰਾਂ, ਪਰ ਆਪਾਂ ਸੋਲਾਂ ਚਵਾਵਾਂ ਗਰੰਟੀ ਦੇ।
ਅੱਛਾ ਅੱਛਾ, ਠੀਕ ਆ, ਐਨੂੰ ਲੈ ਜਾਓ ਜੀ ਮੋੜ।
ਹਾਂਜੀ,
ਸਤਾਰਾਂ ਕਿਲੋ ਵੀਰ ਕਹਿੰਦਾ ਦੁੱਧ ਆ ਇਸ ਝੋਟੀ ਥੱਲੇ ਤੇ ਸੋਲਾਂ ਕਿਲੋ ਬੜੇ ਆਰਾਮਦਾਰੀ ਨਾਲ ਗਰੰਟੀ ਨਾਲ ਚਵਾਵਾਂਗੇ। ਇਹ ਕੋਈ ਫੇਕ ਨਹੀਂ ਆ, ਕੋਈ ਇਹ 'ਚ ਝੂਠ ਨਹੀਂ ਆ। ਜਿਹੜਾ ਮਰਜ਼ੀ ਵੀਰ ਆਵੇ, ਗੱਫਾ ਪਾਣੀ ਛਕਾਉਣਗੇ, ਦੋ ਟਾਈਮ ਆਪਣੀ ਭਾਵੇਂ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਕੱਦ ਕਾਠ ਬਾਹਲਾ ਜ਼ਿਆਦਾ ਵੱਡਾ ਝੋਟੀ ਦਾ ਤੇ ਥਣ ਬੜਾ ਕੰਮ ਦਾ ਲੱਗਾ। ਗਾੜ ਫਿਰ ਕਿੰਨੀ, ਦੋ ਕਿਲੋ ਉਹ ਤਿੰਨ ਹੋਵੇ
ਨਹੀਂ ਜੀ, ਤਿੰਨ ਕਿਲੋ ਦੇ ਗਾੜ, ਤਿੰਨ ਤੋਂ ਥੋੜੀ ਜਿਹੀ ਘੱਟ ਆ।
ਤਿੰਨ ਕਿਲੋ।
ਹਾਂਜੀ,
ਇਹ ਵਿਰਲੇ ਦੀ ਆ, ਹਰਿਆਣੇ ਵਾਲੀ ਝੋਟੀਆਂ ਦੀ ਹੁੰਦੀ ਆ ਇਹ, ਤੇ ਫਿਰ ਹਰਿਆਣਾ ਹੀ ਤੁਸੀਂ ਬਣਾਤਾ ਤੇ
ਫਿਰ ਹਾਂਜੀ ਹਾਂਜੀ, ਪਰ ਇਹ ਲਈ ਸੰਧੂ ਸਾਹਿਬ ਆਪਾਂ ਇਧਰੋਂ ਪਿੱਛੋਂ ਨਹੀਂ ਪਤਾ ਕਰਮ ਵਾਲੀ ਕਿੱਥੋਂ ਆਈ, ਐਵੇਂ ਆਪਾਂ ਕਹਿ ਦਈਏ।
ਆ ਏਰੀਆ ਆਪਣਾ ਬਾਰਡਰ ਲਾਈਨ ਦੀ ਆ ਆਪਣੀ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਰੇਟ ਦੀ ਗੱਲ ਰਹਿ ਗਈ ਹੁਣ।
ਰੇਟ ਸੰਧੂ ਸਾਹਿਬ ਤੁਸੀਂ ਦੱਸੋ ਕਿੰਨਾ ਕਰੀਏ ਝੋਟੀ ਦਾ?
ਇਹ ਜਿਹੜੇ ਹਿਸਾਬ ਨਾਲ ਝੋਟੀ, ਇਸ ਹਿਸਾਬ ਨਾਲ ਦੋ ਲੱਖ ਵੀ ਮੰਗੀ ਜਾਂਦੇ ਆ, ਡੇਢ ਵੀ ਮੰਗੀ ਜਾਂਦੇ, ਹੁਣ ਕੀ ਤਾਂ ਤੁਸੀਂ ਕਿੰਨਾ ਕਰਨਾ ਜੀ?
ਸੰਧੂ ਸਾਹਿਬ ਆਪਾਂ ਦੁੱਧ ਉਹ ਦੱਸ ਦੁੱਧ ਦੁੱਧ ਉਹ ਦੱਸਿਆ ਜਿਹੜਾ ਚਵਾਉਣਾ ਹੈ।
ਹਾਂਜੀ ਹਾਂਜੀ।
ਹਾਂਜੀ,
ਤੇ ਰੇਟ
ਰੇਟ ਸੰਧੂ ਸਾਹਿਬ ਡੇਢ ਕਰ ਲਈਏ।
ਇਹ ਤੁਹਾਡੀ ਚੀਜ਼ ਆ, ਪਰ ਜਾਇਜ਼ ਦਈਏ, ਯਾਦ ਕਰਨ ਭੈਣ ਭਰਾ ਫਿਰ ਆਖਣ ਕੁਲਦੀਪ ਕੋਲੋਂ ਹੀ ਜਾਣਾ ਏ, ਝੋਟੀਆਂ ਲਿਆਉਣੀਆਂ ਤਾਂ ਉੱਥੋਂ ਲਿਆਉਣੀਆਂ।
ਸੰਧੂ ਸਾਹਿਬ ਗੱਲ ਫੇਰ ਵਾਰ-ਵਾਰ ਮੈਂ ਉਹੀ ਕਰਨ ਡਿਆ ਜੀ, ਇੰਨਾ ਦੁੱਧ ਚਵਾਉਣਾ ਏ।
ਅੱਛਾ ਜੀ, ਠੀਕ ਆ,
ਹਾਂਜੀ, ਇਹ ਨਹੀਂ ਕਹਿਤਾ ਤੇ ਮਗਰੋਂ ਮੈਂ ਹੱਸ ਕੇ ਵਿਖਾ ਦਾਂ, ਕੰਮ ਨਹੀਂ ਆ।
ਠੀਕ ਆ ਜੀ।
ਹਾਂਜੀ, ਭੈਣ ਭਰਾ ਆਉਣਾ ਤੋਂ ਆਖਣਾ ਕੀ ਕੀਤਾ ਜੀ, ਚਵਾਉਣਾ ਏ ਇੰਨਾ।
ਤੇ ਕਿੰਨੇ ਦੀ ਦੇ ਦਈਏ?
ਡੇਢ ਲੱਖ ਰੁਪਈਆ ਮੁੱਲ ਦੱਸੋ ਕਰ ਲਈਏ ਜੀ।
ਨਹੀਂ, ਜਾਇਜ਼ ਕਰ ਲਈਏ, ਦੇਰ ਕਰ ਇਹ ਖੁੱਲਾ ਮਾਨਤਾਨ ਕਰੀਏ, ਕਿੰਨੇ ਦੀ ਦੇ ਦੇ?
ਇੱਕ ਅੜਤਾਲੀ ਮੁੱਲ ਜੋ।
ਅੱਛਾ,
ਹਾਂਜੀ, ਦੋ ਹਜ਼ਾਰ ਰੁਪਈਆ ਵਿੱਚੋਂ ਛੋਟ ਕਰਾਂਗੇ।
ਇੱਕ ਪੰਤਾਲੀ ਦੀ।
ਦੋ ਹਜ਼ਾਰ ਰੁਪਈਆ ਕਿ ਚਲੋ ਇੱਕ ਪੰਤਾਲੀ ਦੀ ਝੋਟੀ ਆਪਾਂ ਦੇਣੀ ਹੈ ਜੀ।
ਅੱਛਾ, ਦੇਣੀ ਇਹ ਤੋਂ ਘੱਟ ਨਹੀਂ ਹੁੰਦੀ?
ਤੁਸੀਂ ਦੱਸ ਦਿਓ ਸੰਧੂ ਸਾਹਿਬ, ਜੇ ਕੋਈ ਗੁੰਜਾਇਸ਼ ਤੁਸੀਂ ਦੱਸੋ ਸੰਧੂ ਸਾਹਿਬ।
ਨਹੀਂ, ਤੁਹਾਡੇ ਦੱਸਣ ਨਹੀਂ ਨਹੀਂ ਸਾਡੇ ਨਾਲ ਨਹੀਂ, ਅਸੀਂ ਤੇ ਚਾਲੀ ਦੀ ਕਹਿ ਦਾਂਗੇ।
ਇਹ ਚਾਲੀ ਦੀ ਫਿਰ ਸੰਧੂ ਸਾਹਿਬ ਤੁਹਾਨੂੰ ਪਤਾ ਏਡੀਆਂ ਦੀਆਂ ਝੋਟੀਆਂ।
ਚੱਲ ਬਤਾਲੀ ਦੀ ਕਰ ਲਓ,
ਹਜ਼ਾਰ ਰੁਪਈਆ ਹੋਰ ਛੋੜ ਕਰਦਾ ਸੰਧੂ ਸਾਹਿਬ, ਹੁਣ ਨਾ ਆਖਿਓ।
ਚੁਤਾਲੀ ਦੀ।
ਹਾਂਜੀ
ਲਓ ਭਈ ਸੱਜਣੋ, ਇੱਕ ਲੱਖ ਤੇ ਚੁਤਾਲੀ ਹਜ਼ਾਰ ਦੀ ਜਿਹੜੀ ਕਹਿੰਦਾ ਵੀਰ ਜੈਸ ਨੋ ਕਰਤੀ ਆ। ਸੁੰਬੇ ਵਾਲਾ ਥਾਨ ਲੱਗਾ, ਤਿੰਨ ਕਿਲੋ ਦਾ ਨਾ ਵੀ ਥੋੜੀ ਜੀ ਗਾੜ ਘੱਟ ਆ ਤੇ ਬਾਕੀ ਫੇਸ ਕੁਆਲਿਟੀ ਚੰਗੀ ਸੱਜਣੋ।
ਸੰਧੂ ਸਾਹਿਬ ਭੈਣ
ਦੂਜਾ ਸੂਆ ਝੋਟੀ ਆ, ਪਿੰਡ ਅਸਲ ਭੂਰਿਆਂ ਦੇ ਵਿੱਚ ਖੜੀ ਬਾਈ ਕੁਲਦੀਪ ਦੇ ਘਰ।
ਸੰਧੂ ਸਾਹਿਬ ਮੈਂ ਫੇਰ ਦੁਬਾਰਾ ਰਿਪੀਟ ਕਰਦਾ, ਇਹ ਝੋਟੀਆਂ ਇੱਥੇ ਆਣ ਕੇ ਮੇਰੇ ਕੋਲ ਦੋ ਡੰਗ ਚਾਰ ਡੰਗ ਚੋਣ ਭੈਣ ਭਰਾ ਆਣ ਕੇ, ਦੂਰੋਂ ਆਉਣਗੇ ਇੱਥੇ ਉਹਨਾਂ ਦਾ ਆਪਦਾ ਘਰ ਰਹਿਣ।
ਤੇ ਬਸ ਠੀਕ ਹੈ ਜੀ।
ਹਾਂਜੀ
ਲਓ ਜੀ, ਤੇ ਝੋਟੀ ਚੰਗੀ ਸੱਜਣੋ, ਕੈਮਰੇ ਗਾੜੀ ਤੇ ਗਿਣ ਲਓ ਕਿ ਮਹਾ ਹੀ ਪੂਰੀ ਆਉਂਦੀ, ਕੈ ਦੇਖ ਸਕਦੇ ਜੀ। ਕੱਦ ਵਜਨਾ ਬਾਹਲਾ ਜ਼ਿਆਦਾ ਚੰਗਾ, ਠੀਕ ਆ, ਤੇ ਆਪਣੀ ਨਰਖ ਪਰ ਕਰ ਲਿਓ, ਠੀਕ ਹੈ ਜੀ। ਤੇ ਚੌਥੇ ਨੰਬਰ ਤੇ ਆ ਗਈ ਇਹ ਨੀਲੀ ਰਾਵੀ, ਜਿਹੜੀ ਅਸਲ ਭੂਰਿਆਂ ਦੀ ਕਹਿ ਦਿੰਦੇ ਸਾਡੇ। ਤੇ ਬਾਈ ਜੀ, ਇਹਦਾ ਦੁੱਧ ਪੱਕਾ ਕਿੰਨਾ ਹੋਊਗਾ?
ਇਹਦਾ ਗਿਆਰਾਂ ਲੀਟਰ ਦੁੱਧ ਆ ਜੀ, ਪਰ ਆਪਾਂ ਹਾਂ ਨਾ ਜਿਹੜੀ ਇਹ ਨੌ ਲੀਟਰ ਝੋਟੀ ਚਵਾਵਾਂਗੇ।
ਨੌ ਕਿਲੋ ਦੀ ਗਰੰਟੀ ਦੇਵਾਂਗੇ।
ਹਾਂਜੀ ਫੁੱਲ ਆ ਜੀ।
ਚੋਣ ਚਵਾ ਚੰਗਾ, ਖੁੱਲ ਗਏ ਇਹਨੂੰ। ਲਓ ਜੀ ਸੱਜਣੋ, ਆ ਆ ਗਿਆ ਮੇਲ ਕਾਫ ਮਗਰ, ਠੀਕ ਆ।
ਆਹ ਕੱਟਾ ਜੀ ਮਗਰ,
ਤੇ ਨੀਲੀ ਰਾਵੀ ਸੂਆ ਦੂਜਾ ਹੈ,
ਦੂਜਾ ਸੂਆ ਝੋਟੀ ਸੂਈ ਹੈ ਜੀ।
ਠੀਕ ਹੈ ਜੀ,
ਸੰਧੂ ਸਾਹਿਬ ਇਹ ਨਾ ਝੋਟੀ ਚੋਲੀ ਸੀ।
ਠੀਕ ਆ।
ਹਾਂਜੀ
ਲਓ ਭਈ ਸੱਜਣੋ, ਬਾਕੀ ਆਰਡਰ ਕੁਆਲਿਟੀ ਦੇਖ ਲਓ, ਸੋਹਣੀ ਆ। ਬਾਕੀ ਕੱਦ ਵਜਨ ਵੀ ਸੋਹਣਾ ਲੱਗਾ ਏ, ਠੀਕ ਹੈ ਜੀ। ਲਓ ਜੀ, ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੇ ਵਿੱਚ ਕਵਰ ਕਰਦੀ ਆ। ਦੂਜਾ ਸੂਆ। ਲਓ ਜੀ, ਤੇ ਇਹ ਝੋਟੀ ਹੁਣ ਆਈ ਇਹਨਾਂ ਚੋਕ ਦੀ ਆ, ਆਂਦੇ ਕਿ ਲਿਆਂਦੀ ਆ ਤੇ ਉੱਥੋਂ ਪਾਸ ਪੂਸ ਕਰਕੇ ਲਿਆਂਦੀ ਆ, ਚੋ ਕੇ ਲਿਆਂਦੀ ਹੈ ਜੀ।
ਹਾਂਜੀ ਉੱਥੇ ਚੋਕੇ। ਹਾਂਜੀ
ਤੇ ਆਪਣੀ ਫਿਰ ਵੀ ਤਸੱਲੀ ਕਰ ਲਿਓ, ਨੌ ਕਿਲੋ ਦੀ ਦੁੱਧ ਦੀ ਗਰੰਟੀ ਦਿੰਦੇ। ਤੇ ਮੁੱਲ ਫਿਰ ਬਾਈ ਜੀ ਇਹਦਾ ਕਿੰਨਾ ਰਹੂ?
ਨੱਬੇ ਕਰ ਲਈਏ ਸੰਧੂ ਸਾਹਿਬ?
ਛੋੜ ਕਿੰਨੀ ਕਰਦੀ ਜੀ?
ਹਾਂ ਨਾ ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਆ, ਪਚਾਸੀ ਹਜ਼ਾਰ ਦੀ ਵੀਰ ਕਹਿੰਦਾ ਕੁਲਦੀਪ ਸਿੰਘ ਝੋਟੀ ਦਿੱਤੀ ਜਾਊਗੀ।
ਹਾਂਜੀ ਹੋਰ ਹਜ਼ਾਰ ਰੁਪਈਆ ਛੋੜ ਕਰ ਦਾਂਗੇ ਜੀ ਵਿੱਚੋਂ, ਚੁਰਾਸੀ ਦੀ ਝੋਟੀ।
ਚੁਰਾਸੀ ਦੀ, ਚੁਰਾਸੀ ਹਜ਼ਾਰ ਦੀ ਜੈਸ ਨੋ ਕਰ ਦਾਂਗੇ। ਚਾਰ ਐਨੀਮਲ ਆ, ਬਾਈ ਦੀ ਫੁੱਲ ਆਫਰ ਆ, ਠੀਕ ਆ ਜੀ। ਹਰ ਇੱਕ ਭੈਣ ਭਰਾ ਨੂੰ ਚੈਨਲ ਕਰਦੇ ਨੇ, ਇੱਥੇ ਪਹੁੰਚ ਕੇ ਤਸੱਲੀ ਕਰਿਓ, ਜਿੰਨਾ ਦੁੱਧ ਦੱਸਿਆ ਉਨੀ ਹੀ ਗੱਲ ਨਿਕਲੂ, ਕੋਈ ਫੇਕ ਨਹੀਂ, ਕੋਈ ਕਿਸੇ ਨਾਲ ਹਾਸਾ ਮਜ਼ਾਕ ਨਹੀਂ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।